ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋਕੋ, ਤੁਸੀਂ ਇੰਨੇ ਬੇਗੈਰਤ ਹੋ, ਇੰਨੇ ਬੇਗੈਰਤ ਹੋ ਨਾ। ਮੈਂ ਮਿਡਲ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੇਰੀ ਚੜ੍ਹਾਈ ਦੇਖ ਕੇ ਤੁਸੀਂ ਮੇਰੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਇੰਨੇ ਗੰਦੇ ਮੈਨੂੰ ਕਮੈਂਟ ਕਰਦੇ ਹੋ, ਇੰਨੇ ਗੰਦੇ ਮੈਨੂੰ ਕਮੈਂਟ ਕਰਦੇ ਹੋ। ਫਿਰ ਕੀ ਹੋਇਆ? ਮੈਂ ਦੀਪ ਮਠਾਰੂ ਦੇ ਘਰ ਤੇ ਗਈ ਸੀਗੀ, ਮੇਰਾ ਰਿਸ਼ਤਾ ਹੋਇਆ ਉਹਦੇ ਨਾਲ। ਮੇਰੇ ਮੰਮੀ ਡੈਡੀ ਵਰਗੇ ਉੱਥੇ ਖੜ੍ਹੇ ਸੀਗੇ ਮੇਰਾ, ਜਿਨ੍ਹਾਂ ਨੇ ਰਿਸ਼ਤਾ ਕੀਤਾ ਹੈ। ਤੁਹਾਨੂੰ ਮੇਰਾ ਆਈਫੋਨ ਦਿਖ ਜਾਂਦਾ ਹੈ, ਤੁਹਾਨੂੰ ਮੇਰੇ ਉਹ ਪਰਦੇ ਨਹੀਂ ਦਿਖਦੇ? ਉਹ ਦੇਖਿਆ ਕਰੋ ਤੁਸੀਂ, ਆਈਫੋਨ ਨਾ ਦੇਖਿਆ ਕਰੋ। ਇਹ ਰੋਸਟਰ ਤਾਂ ਹੈ ਹੀ ਇਵੇਂ ਦੇ, ਇਹਨਾਂ ਦੀ ਤਾਂ ਮੈਂ ਰੋਟੀ ਚਲਾਈ ਹੋਈ ਹੈ। ਫਿਰ ਵੀ ਮੈਨੂੰ ਹੀ ਭੰਡੀ ਜਾਂਦੇ। ਇੰਨੇ ਬੇਗੈਰਤ, ਇੰਨੇ ਬੇਗੈਰਤ ਹੈ ਨਾ, ਇੰਨੇ ਬੇਗੈਰਤ ਹੈ ਨਾ। ਮੇਰੇ 'ਚ ਸਿਰਫ ਇੱਕੋ ਹੀ ਕਮੀ ਹੈ ਕਿ ਮੈਂ ਕਾਲੀ ਹਾਂ। ਤੁਸੀਂ ਲੋਕਾਂ ਨੇ ਮੇਰਾ ਉਹ ਜਲੂਸ ਕੱਢਿਆ, ਉਹ ਜਲੂਸ ਕੱਢਿਆ ਨਾ, ਬਸ ਮੈਂ ਇਸ ਤੋਂ ਅੱਗੇ ਕੁਝ ਨਹੀਂ ਬੋਲ ਸਕਦੀ। ਮੈਂ ਕੀ ਕਰਦੀ ਹਾਂ ਇਹੋ ਜਿਹਾ? ਮੈਂ ਆਪਣੇ ਫਿਓਂਸੇ ਨਾਲ ਜਾ ਕੇ ਵਲੋਗ ਹੀ ਪਾਉਂਦੀ ਹਾਂ ਨਾ, ਤੁਸੀਂ ਉਹਦੇ 'ਚ ਵੀ ਮੈਨੂੰ ਗਾਲਾਂ ਕੱਢਦੇ ਆ ਕੇ। ਕੀ ਹੋ ਗਿਆ ਜੇ ਮੈਂ ਆਪਣੇ ਉੱਤੇ ਬਾਥਰੂਮ ਵਾਲੇ ਦਿਖਾ ਦਿੱਤੇ, ਪਰਦੇ ਵਾਲੇ? ਤੁਸੀਂ ਉਹੀ ਗੱਲ ਚੱਕ ਲਈ। ਇੰਨੀਆਂ ਜ਼ਿੰਮੇਵਾਰੀਆਂ ਮੇਰੇ ਸਿਰ ਦੇ ਉੱਤੇ। ਬੜੇ ਬੇਗੈਰਤ ਲੋਕੀ ਹੋ। ਮੈਂ ਤੁਹਾਨੂੰ ਕੁਛ ਨਹੀਂ ਦੱਸਣਾ, ਕੁਛ ਨਹੀਂ ਦੱਸਣਾ। ਮੈਨੂੰ ਪਤਾ ਹੈ ਨਾ ਮੈਂ ਸਹੀ ਹਾਂ, ਮੇਰੇ ਘਰਦਿਆਂ ਨੂੰ ਪਤਾ ਹੈ ਨਾ ਮੈਂ ਸਹੀ ਹਾਂ। ਤੁਸੀਂ ਕੌਣ ਹੁੰਦੇ ਹੋ? ਤੁਹਾਨੂੰ ਮੈਂ ਕਾਹਨੂੰ ਦੱਸਾਂ? ਤੁਸੀਂ ਸਿਰਫ ਮੇਰੇ ਵਲੋਗ ਦੇਖਿਆ ਕਰੋ ਤਾਂ ਉਹਦੇ 'ਚ ਮੈਨੂੰ ਪੈਸੇ ਆ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਸਭ ਤੋਂ ਪਹਿਲੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਅਸੀਂ ਸੋਚਿਆ ਕਿ ਚੱਲ ਬੁਗੜੀ ਵਾਲੀ ਸਾਈਡ ਵੀ ਗੇੜਾ ਮਾਰ ਦਿੰਦੇ। ਫਿਰ ਤੋਂ ਉਹਨੇ ਮੈਡਮ ਨੇ ਪ੍ਰਮੋਸ਼ਨਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਰੱਸੀ ਜਲ ਗਈ, ਬਲ ਨਹੀਂ ਗਿਆ ਅਜੇ ਤੱਕ ਵੀ, ਉਹ ਹਾਲ ਹੋ ਗਿਆ ਇਹਨਾਂ ਦਾ। ਛਿੱਤਰ ਪਰੇਡ ਹੋ ਗਈ ਪੂਰੀ ਪੰਜਾਬ ਦੇ ਵਿੱਚ, ਥੂ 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 ਹੋ ਗਈ, ਫਿਰ ਮੁੜ ਕੇ ਉਹੀ ਕੰਮ। ਚਲੋ ਆਜੋ ਸੁਣੀਏ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਜਿਵੇਂ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਕੋਈ ਪੈਸੇ ਕਮਾਉਣਾ ਚਾਹੁੰਦਾ, ਆਪਣੇ ਪੈਰਾਂ ਤੇ ਸਟੈਂਡ ਹੋਣਾ ਚਾਹੁੰਦਾ ਵਾ। ਤੁਸੀਂ ਆਰਾਮ ਦੇ ਨਾਲ 25 ਤੋਂ 30 ਹਜ਼ਾਰ ਰੁਪਏ ਕਮਾ ਸਕਦੇ ਹੋ। ਮੈਂ ਨੀਚੇ
25 ਤੋਂ 30 ਹਜ਼ਾਰ ਰੁਪਇਆ ਕਿਵੇਂ?
ਆਈਡੀ ਮੈਂਸ਼ਨ ਕੀਤੀ ਹੋਈ ਹੈ, ਮਿਸਟਰ ਟਵਿੱਟਰ ਇਹਨਾਂ ਦੀ ਆਈਡੀ।
ਮਿਸਟਰ ਟਵਿੱਟਰ, ਦੁਬਾਰਾ ਸੁਣਨੇ, ਕਿਆ ਬੋਲਿਆ?
ਮੈਂਸ਼ਨ ਕੀਤੀ ਹੋਈ ਹੈ, ਮਿਸਟਰ ਟਵਿੱਟਰ ਇਹਨਾਂ ਦੀ ਆਈਡੀ ਆ।
ਮਿਸਟਰ ਟਵਿੱਟਰ ਕਿ ਮਿਸਟਰ ਟਵਿੱਟਰ? ਇੱਕ ਮਿੰਟ ਚੈੱਕ ਕਰ। Mister trader, mister trader, mister ਟਰੂਡਰ, mister trader.
ਯਾਰ, ਮੈਨੂੰ ਹਾਸਾ ਆ ਰਿਹਾ, ਇਸ ਬੰਦੀ ਨੂੰ ਇੱਕ ਟ੍ਰੇਡਰ ਨਹੀਂ ਬੋਲਣਾ ਆ ਰਿਹਾ, ਮਤਲਬ ਇਹਨੂੰ ਟ੍ਰੇਡ ਦਾ ਮਤਲਬ ਹੀ ਨਹੀਂ ਪਤਾ ਹੋਣਾ ਕਿ ਟ੍ਰੇਡ ਦਾ ਮਤਲਬ ਹੁੰਦਾ ਕਿਆ ਹੈ, ਔਰ ਪ੍ਰਮੋਸ਼ਨ ਕਰ ਰਹੀ ਹੈ ਕਿ ਤੁਸੀਂ 15, 25 ਤੋਂ 30 ਹਜ਼ਾਰ ਰੁਪਏ ਕਮਾ ਸਕਦੇ ਹੋ ਫੋਲੋ ਕਰਕੇ। ਦੇਖੋ, mister true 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 ਅਸੀਂ ਪੇਜ ਖੋਲਿਆ ਸੀਗਾ, ਲੇਕਿਨ ਉੱਥੇ ਆ ਰਿਹਾ ਮਿਸਟਰ ਟ੍ਰੇਡਰ, ਤੇ ਸਾਨੂੰ ਚਾਹੀਦਾ ਮਿਸਟਰ ਟਰੂ ਟਰੂ ਟਰੂ, ਕਿਉਂਕਿ ਅਸੀਂ ਬੁਗੜੀ ਦੀ ਗੱਲ ਤੇ ਨਾਲ ਪੂਰੀ ਤਰ੍ਹਾਂ ਸਹਿਮਤ ਹੈ। ਸਾਨੂੰ ਪਤਾ ਉਹ ਝੂਠ ਨਹੀਂ ਬੋਲ ਸਕਦੀ, ਤੇ ਸਾਨੂੰ ਪੇਜ ਚਾਹੀਦਾ mister true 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 true. ਚਲੋ ਇਹਨੂੰ ਕਰੋ ਦਫਾ। ਉਹ ਦੱਸਿਓ, ਸੋਨੂ ਨੇ Q&A vlog ਪਾਇਆ ਆਪਣਾ, ਸਾਡੀ ਲਵ ਮੈਰਿਜ ਹੈ ਕਿ ਅਰੇਂਜ? ਟਾਈਟਲ ਇਹ ਲਿਖਿਆ, ਦੇਖ ਲਓ, ਲਵ ਮੈਰਿਜ ਅਰੇਂਜ। ਪਹਿਲੀ ਗੱਲ, ਮੈਰਿਜ ਹੋਈ ਹੈ ਤੁਹਾਡੀ? ਮੈਰਿਜ ਹੋਈ ਹੈ ਜਾਂ ਨਹੀਂ? ਕੀ ਚੋਰੀ ਚੋਰੀ ਕਰ ਲਈ ਹੈ? ਸਾਨੂੰ ਦੱਸਿਆ ਨਹੀਂ ਸੋਨੂ, ਇਹ ਤਾਂ ਬਹੁਤ ਗਲਤ ਗੱਲ ਹੈ ਯਾਰ। ਸਾਡੀ ਹੋਰ ਅਸੀਂ ਜਿਹੜੀ ਸੁੱਕੀ ਰੋਟੀ ਖਾਂਦੇ ਆ, ਘਿਓ ਵਾਲੀ ਰੋਟੀ ਬਣਨ ਲੱਗ ਪੈਣੀ ਅਗਰ ਅਸੀਂ ਦੋ ਚਾਰ ਰਿਐਕਸ਼ਨ ਕਰ ਦਿੰਦੇ ਤੇਰੇ ਮੈਰਿਜ ਦੇ ਵੀਡੀਓਜ਼ ਤੇ। Very bad Sonu. Sonu, ਇੱਕ ਰੀਲ ਵਾਇਰਲ ਹੋਈ ਨਾ ਬੜੀ ਜ਼ਿਆਦਾ, ਸੋਨੂ ਕਿਤਨੇ ਪੈਸੇ ਚਾਹੀਏ, ਸੋਨੂ ਕੁਛ ਹਿੰਦੀ ਰੀਲ ਵਾਇਰਲ ਹੋਈ ਸੀ, ਮੈਨੂੰ ਯਾਦ ਆ ਗਿਆ ਸੋਨੂ ਦੇ ਨਾਮ ਤੇ। ਸੋਨੂ ਨੂੰ ਲੋਕਾਂ ਨੇ ਕੀਤੇ ਕੁਐਸਚਨ ਤੇ ਸੋਨੂ ਆ ਗਈ ਹੈ ਹੁਣ ਉਹਨਾਂ ਦਾ ਕੁਐਸਚਨਸ, ਉਹ ਕੀ ਕਹਿੰਦੀ ਹੈ ਮੁਸ਼ਕੀ, ਕੁਐਸਚਨਸ, ਸੌਰੀ, ਹਾਂ, ਪ੍ਰਸ਼ਨਾਂ ਦੇ ਜਵਾਬ ਦੇਣ ਵਾਸਤੇ ਸੋਨੂ ਹੋ ਗਈ ਹੈ ਤਿਆਰ। ਸੋਨੂ ਨੂੰ ਆ ਗਿਆ ਗੁੱਸਾ ਕਿਉਂਕਿ ਲੋਕਾਂ ਨੇ ਇਹਨੂੰ ਕਰ ਦਿੱਤਾ ਬਹੁਤ ਜ਼ਿਆਦਾ ਪਰੇਸ਼ਾਨ ਕੁਐਸਚਨਸ ਕਰ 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 ਕਰਕੇ। ਤਾਂ ਆਜੋ ਅਸੀਂ ਵੀ ਸੁਣਦੇ ਹਾਂ ਇਹਨਾਂ ਦੇ ਆਨਸਰ ਨਾਲ ਦੇ ਨਾਲ। ਮੈਂ ਸਾਰਾ ਵੀਡੀਓ ਨਹੀਂ ਲਗਾਉਣਾ, ਮੈਂ ਪਹਿਲੇ ਕਹਿੰਦੀ ਮੈਂ ਕੁਝ ਕੁਝ ਕਲਿੱਪਸ ਯੂਜ਼ ਕਰਦੇ ਹਾਂ, ਫੇਅਰ ਯੂਜ਼। ਐਨੀਵੇਜ਼, ਚਲੋ ਆਪਾਂ ਇਹਦਾ ਕੁਐਸਚਨ ਦੇਖੀਏ।
ਕਈ ਲੋਕ ਮੈਂ ਦੇਖਦੀ ਆ ਵੀ ਬੈਡ ਕਮੈਂਟ ਜ਼ਿਆਦਾ ਕਰਦੇ ਆ ਹਨਾ, ਜਾਂ ਫਿਰ ਜਿਹੜੇ ਰੋਸਟਰ ਆ, ਚਲੋ ਉਹਨਾਂ ਦਾ ਕੰਮ ਹੀ ਆ ਨਾ ਰੋਸਟ ਕਰਨਾ, ਚਲੋ ਉਹਨਾਂ ਦੀ ਵੀ ਇੱਕ ਕਮਾਈ ਆ, ਠੀਕ ਹੈ, ਉਹਨਾਂ ਦੀ ਵੀ ਇੱਕ ਰੋਟੀ ਬਣਦੀ ਆ, ਉਹ ਚਲੋ ਰੋਸਟ
ਰੋਟੀ ਬਣ ਗਈ?
ਤੁਰ ਜਾ, ਤੁਰ ਜਾ।
ਐਵੇਂ ਛਿੱਤਰ ਖਾ ਲੈਣੇ ਮੈਂ, ਚਲੋ।
ਰੋਸਟ ਕਰਦੇ ਆ ਨਾ, ਕਰੀ ਜਾਣ ਦੋ। ਬਟ ਮੈਂ ਇਹ ਕਹਿੰਦੀ ਆ ਕਿ ਤੁਸੀਂ ਰੋਸਟ ਕਰਨਾ ਨਾ ਮੇਰੇ ਕੰਮ ਤੇ ਕਰੋ, ਜਾਂ ਫਿਰ ਮੈਂ ਗਲਤ ਬੋਲਦੀ ਆ ਜਾਂ ਕੁਛ ਵੀ ਆ ਹਨਾ, ਚਲੋ ਮੇਰੀ ਆਵਾਜ਼ ਕਿੱਦਾਂ ਦੀ ਵੀ ਆ।
ਬਟ ਕਿਹੜਾ ਕੰਮ ਹੈ ਤੇਰਾ? ਕੀ ਕੰਮ ਹੈ ਤੁਹਾਡਾ ਜਿਹਦੇ ਤੇ ਅਸੀਂ ਰੋਸਟ ਕਰੀਏ? ਹੁਣ ਸਾਨੂੰ ਕੰਮ ਦੱਸੋ, ਅਸੀਂ ਉੱਤੇ ਕਰ ਦਿੰਨੇ ਆ। ਹੁਣ ਸਾਨੂੰ ਤੂੰ ਆਪ ਅਥਾਰਟੀ ਦੇਤੀ ਹੈ ਕਿ ਜਿਹੜਾ ਮੇਰਾ ਕੰਮ ਹੈ ਤੇ ਰੋਸਟ ਕਰ। ਤੂੰ ਬਲੌਗਿੰਗ ਤੇ ਕਰਨੀ ਆ, ਆਪਾਂ ਉੱਤੇ ਰਿਐਕਸ਼ਨ ਦਿੰਦੇ ਆ। ਹੁਣ ਤੂੰ ਕੋਈ ਕੰਮ ਦੱਸ, ਅਸੀਂ ਉੱਤੇ ਦੇ ਦਾਂਗੇ ਰਿਐਕਸ਼ਨ। ਇੱਕ ਬੁਟੀਕ ਜਿਹਾ ਖੋਲਿਆ ਸੀਗਾ, ਮੁੜ ਕੇ ਮੈਂ ਤਾਂ ਦੇਖਿਆ ਨਹੀਂ, ਪਤਾ ਨਹੀਂ ਕੀ ਹਿਸਾਬ ਕਿਤਾਬ ਸੀਗਾ, ਜੋ ਵੀ ਸੀਗਾ, ਵਾਟਐਵਰ ਵਾਟ। ਓਕੇ, ਅੱਗੇ ਸੁਣੋ। ਉਦਾਸ ਕਾਹਨੂੰ ਇੰਨੀ ਬੈਠੀ ਹੈ ਭੈਣੇ, ਕੀ ਗੱਲ ਹੋ ਗਈ ਹੈ? ਬੜੀ ਦੁਖੀ ਲੱਗ ਰਹੀ ਹੈ, ਵਿਊਜ਼ ਘਟ ਗਏ ਥੋੜੇ ਜਿਹੇ, क्या हो गया दीदी जी, क्या हो गया?
ਤੇ ਕਰੋ ਜਾਂ ਫਿਰ ਮੈਂ ਗਲਤ ਬੋਲਦੀ ਹਾਂ ਜਾਂ ਕੁਛ ਵੀ ਆ, ਹਨਾ। ਚਲੋ ਮੇਰੀ ਆਵਾਜ਼ ਕਿੱਦਾਂ ਦੀ ਵੀ ਆ, ਠੀਕ ਹੈ, ਤੁਸੀਂ ਕਮੈਂਟ ਕਰਦੇ ਹੋ ਕਰੀ ਜਾਓ, ਰੋਸਟ ਕਰਦੇ ਹੋ ਕਰੀ ਜਾਓ, ਤੇ ਬਟ ਜੇ ਮੇਰੇ 'ਚ ਕਮੀ ਆ ਤਾਂ ਪਲੀਜ਼ ਉਹ ਕਮੀ ਨੂੰ ਤਾਂ ਨਾ ਮਹਿਸੂਸ ਕਰਾਓ ਵੀ ਤੂੰ ਕਾਲੀ ਆ ਜਾਂ ਕੁਛ ਵੀ ਆ ਮੈਂ, ਹਨਾ।
ਇੱਥੇ ਨੇ ਕਿਹਾ ਨਾ ਕਿ ਮੇਰੀ ਕਮੀ ਨੂੰ ਮਹਿਸੂਸ ਨਾ ਕਰਾਓ। ਇੱਕ ਮੈਂ ਤੁਹਾਨੂੰ ਚੀਜ਼ ਦਿਖਾਣੀ ਆ, ਦੇਖਿਓ।
ਉਰਲੇ ਖੂਹ ਤੇ ਮੁੱਠ ਬਾਜਰਾ, ਪਰਲੇ ਖੂਹ ਤੇ ਗੋਭੀ ਵੀ ਅਕਲ ਬਥੇਰੀ ਸੀ, ਰੰਗ ਕਾਲੇ ਨੇ ਟੋਪੀ ਵੀ ਅਕਲ ਬਥੇਰੀ ਸੀ।
ਇਹ ਕਿਆ ਹੈ ਹੁਣ? ਅਸੀਂ ਬੋਲੀਏ ਤਾਂ ਤੁਸੀਂ ਗੁਨਾਹਗਾਰ ਹੋ, ਤੁਸੀਂ ਆਪ ਬੋਲੀਏ ਤਾਂ ਕੋਈ ਗੱਲ ਨਹੀਂ। ਤਾਂ ਕੁੱਤਾ ਸਾਡਾ ਕੁੱਤਾ ਟੋਮੀ।
ਤੇ ਮੇਰਾ ਰੰਗ ਕਾਲਾ, ਚਲੋ ਜੋ ਵੀ ਆ, ਹਨਾ, ਰੱਬ ਦੀ ਦੇਣ ਆ। ਪਰ ਕਈ ਲੋਕ, ਹਨਾ, ਰੰਗ ਤੇ ਕਮੈਂਟ ਕਰਨ ਲੱਗ ਜਾਂਦੇ ਆਗੇ। ਪਹਿਲਾਂ ਤਾਂ ਇੰਨੀ ਜ਼ਿਆਦਾ ਸਪੋਰਟ ਕਰਦੇ ਆ, ਹਨਾ, ਤੇ ਜਦੋਂ ਬੰਦਾ ਚੜ੍ਹਨ ਲੱਗ ਜਾਂਦਾ, ਫੇਮ ਹੋ ਜਾਂਦਾ, ਫੇਮ ਮਿਲ ਜਾਂਦਾ, ਹਨਾ।
ਚੜਨ ਨਹੀਂ ਲੱਗ ਜਾਂਦਾ, ਫਿਰ ਤੁਹਾਡੀਆਂ ਕਰਤੂਤਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤੂੰ ਜਿਹੜੇ ਹੱਥਾਂ 'ਚ ਹੱਥ ਲਾ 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 ਕਰਦੀ ਫਿਰਦੀਆਂ, ਤੇਰੀਆਂ ਭੈਣਾਂ ਜਿਹੜੀਆਂ ਬੈੱਡਾਂ ਤੇ ਬਹਿ ਬਹਿ ਕੇ ਬਲੌਗ ਬਣਾਉਂਦੀਆਂ, ਹਾਂਜੀ ਕੀ ਖਾਓਗੀ, ਬਰਗਰ ਖਾਣਾ ਮੈਂ, ਉਹਦੇ ਕਰਕੇ ਤੁਸੀਂ ਟਰੋਲ ਹੁੰਦੇ। ਫਿਰ ਉਹ ਨਹੀਂ ਹੁੰਦਾ ਕਿ ਲੋਕੀ ਤੁਹਾਡੀ ਸਕਸੈਸ ਨੂੰ ਦੇਖ ਕੇ ਚਿੜਨ ਲੱਗ ਪੈਂਦਾ, ਉਹ ਹੁੰਦਾ ਕਿ ਜਦ ਤੁਸੀਂ ਓਵਰ ਕਰਨਾ ਸ਼ੁਰੂ ਕਰ ਦਿੰਦੇ ਨਾ, ਫਿਰ ਲੋਕਾਂ ਨੂੰ ਕਿਤੇ ਨਾ ਕਿਤੇ ਗੁੱਸਾ ਆਉਣ ਲੱਗ ਪੈਂਦਾ। ਜਦ ਸੇਮ ਚੀਜ਼ ਦੇਖ ਕੇ ਬੰਦਾ ਬੋਰ ਹੋ ਜਾਂਦਾ, ਫਿਰ ਬੰਦਾ ਗਾਲ ਕੱਢ ਦਿੰਦਾ ਹੈ।
ਬੈਗਨ।
ਮੈਂ ਗਰੀਬ ਹੂੰ, ਮੈਂ ਗਰੀਬ ਹੂੰ, ਮੈਂ ਗਰੀਬ ਹੂੰ।
ਹਾਏ ਰੱਬਾ, ਕਿਤੇ ਮੈਨੂੰ ਨਾ ਗਰੀਬ ਕਰਦੀ ਐਵੇਂ, ਸ਼ਾਮ ਦਾ ਟਾਈਮ ਹੈ, ਗਰੀਬ ਗਰੀਬ ਲੱਗੀ ਮੈਂ ਬੋਲਣ। ਚਲੋ ਅੱਗੇ ਸੁਣਦੇ ਹਾਂ।
ਚਲੋ ਜਿਵੇਂ ਤੁਸੀਂ ਚੀਜ਼ ਦੇਖਦੇ ਹੋ, ਉਹ ਤੁਹਾਡੀ ਸੋਚ ਆ, ਠੀਕ ਆ। ਵੱਖਰੀ ਵੱਖਰੀ ਸੋਚ ਹੁੰਦੀ ਆ, ਕੋਈ ਕਿਹੜੀ ਨਿਗਾਹ ਨਾਲ ਵੇਖਦਾ, ਕੋਈ ਕਿਹੜੀ ਨਿਗਾਹ ਨਾਲ ਵੇਖਦਾ, ਹਨਾ। ਪਰ ਮੈਂ ਆਪ ਦੀ ਨਜ਼ਰਾਂ 'ਚ ਸਹੀ ਆ, ਮੇਰੇ ਮਾਂ ਪਿਓ ਦੀ ਨਜ਼ਰਾਂ 'ਚ ਸਹੀ।
ਫਿਰ ਤੂੰ ਸਾਡੇ ਕੋਲ ਕੀ ਚਾਹਨੀ ਹੈ? ਆਪ ਦੀ ਨਿਗਾਹ 'ਚ ਠੀਕ ਹੈ, ਤੂੰ ਆਪਣੀ ਮੰਮੀ ਦੇ ਪਾਪਾ ਦੀ ਨਿਗਾਹ 'ਚ ਠੀਕ ਹੈ, ਤੇ ਫਿਰ ਸਾਨੂੰ ਕਿਉਂ ਬੋਲਣ ਆਈ ਹੈ ਇੱਥੇ? ਅਸੀਂ ਕੁਝ ਬੋਲਿਆ ਤੈਨੂੰ?
ਬਾਕੀ ਆਪਾਂ ਲੋਕਾਂ ਦੇ ਨਜ਼ਰਾਂ ਦਾ ਠੇਕਾ ਵੀ ਨਹੀਂ ਲਿਆ, ਠੀਕ ਆ।
ਇਹ ਕਰਤੂਤਾਂ ਕਰਕੇ ਨਾ ਤੂੰ ਮਾਰ ਖਾਨੀ ਹੈ ਹਮੇਸ਼ਾ। ਮੈਂ ਲੋਕਾਂ ਦੀ ਨਜ਼ਰ ਦਾ ਠੇਕਾ ਨਹੀਂ ਲਿਆ। ਜਿੱਦੇ ਲੋਕਾਂ ਨੇ ਵੀ ਤੇਰਾ ਠੇਕਾ ਨਹੀਂ ਲਿਆ ਕਿ ਤੈਨੂੰ ਵਿਊਜ਼ ਦੇਣ, ਜੇ ਕੁੜੀਏ ਲੋਕ ਹੋਰ ਵੀ ਜ਼ਿਆਦਾ ਗੁੱਸੇ ਹੋ ਗਏ ਨਾ, ਫਿਰ ਮੈਂ ਪਹਿਲਾਂ ਲਾਈਨ ਬੋਲੀ, ਮੈਂ ਗਰੀਬ ਹੂੰ, ਉੱਦਾਂ ਹੀ ਆ ਜਾਣਾ ਤੂੰ ਵੀ। ਉਹ ਕਿਵੇਂ ਯਾਰ ਹਨਾ ਫੇਮਸ ਹੁੰਦੇ ਸਾਰੇ ਕਿਵੇਂ? ਚਲੋ ਸਾਨੂੰ ਵੀ ਬੈਡ ਕਮੈਂਟ ਆਉਂਦੇ ਆ, ਕੋਈ ਵੱਡੀ ਗੱਲ ਨਹੀਂ। ਕਈਆਂ ਨੂੰ ਨਹੀਂ ਅਸੀਂ ਚੰਗੇ ਲੱਗਦੇ, ਉਹ ਬੋਲ ਦਿੰਦੇ ਆ ਹਨਾ ਵੀ ਚਲੋ ਕੋਈ ਗੱਲ ਨਹੀਂ, ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ। ਜਿਹੜੇ ਤੈਨੂੰ ਦੇਖਦੇ ਯਾਰ ਇਹ ਕਿੱਦਾਂ ਦੀਆਂ ਨਾ ਹਨਾ, ਆਪਣੇ ਸਬਸਕ੍ਰਾਈਬਰਸ ਨੂੰ ਹੀ ਗਾਲਾਂ ਕੱਢਦੀਆਂ ਰਹਿੰਦੀਆਂ, ਆਪਣੇ ਵਿਊਵਰਸ ਨੂੰ ਹੀ ਗਾਲਾਂ ਕੱਢਦੀਆਂ। ਇੱਕ ਤਾਂ ਵਿਚਾਰੇ ਵਿਊਜ਼ ਦੇਣ, ਪੈਸੇ ਆਣ, ਉਹ ਤੋਂ ਗਾਲਾਂ ਵੀ ਖਾਣ। ਉਹ ਸੋਨੂ ਦੇ ਫੋਲੋਅਰ ਜਿੰਨੇ ਵੀ ਸਬਸਕ੍ਰਾਈਬਰ ਹੋ, ਤੁਹਾਡੀ ਕੀ ਜ਼ਿੰਦਗੀ ਹੈ? ਸੁਣੀਆਂ ਉਹ ਗਾਲਾਂ।
ਕੋਈ ਕਿਸੇ ਨਜ਼ਰ ਨਾਲ ਦੇਖਦਾ, ਕੋਈ ਗਲਤ ਨਜ਼ਰ ਨਾਲ ਵੇਖਦਾ, ਹਨਾ। ਚੱਲ
ਆ ਦੇਖੋ ਮੇਰੀ ਗਲਤ ਨਜ਼ਰ।
ओ चिकनी। कहाँ जा रही है?
ਹੈਗੀ ਮੇਰੀ ਗੱਲ ਤੇ ਨਿਗਾਹ?
बहुत मनहूस लग रहे हो, मत करो, रहने दो, रहने।
ਇੱਕ ਮੈਂ ਬਲੌਗ ਪਾਇਆ ਸੀ ਮੇਰੀ ਇੰਗੇਜਮੈਂਟ ਦਾ, ਠੀਕ ਹੈ। ਤੁਹਾਨੂੰ ਪਤਾ ਹੀ ਆ, ਉੱਥੇ ਮੇਰੇ ਸਾਰੇ ਮਾਂ ਪਿਓ
ਸਾਰੇ ਮਾਪਿਓ, ਮਾਪਿਓ ਇੱਕ ਹੀ ਹੁੰਦੇ ਐ। ਸਾਰੇ ਕਿੰਨੇ ਕੁ ਤੇਰੇ ਮਾਪਿਓ ਐ? ਇਹਨੂੰ ਨਹੀਂ ਸਮਝ ਆਉਂਦਾ, ਕੁਝ ਵੀ ਬੋਲਦੀ ਐ, ਨਹੀਂ ਕਮਲੀ ਹੋਈ ਪਈ ਐ।
ਕੋਈ ਆ, ਮੇਰੇ ਸਾਰੇ ਰਿਸ਼ਤੇਦਾਰ, ਠੀਕ ਹੈ। ਮੈਂ ਸਾਰਿਆਂ ਦੀ ਰਜ਼ਾਮੰਦੀ ਨਾਲ ਮੇਰਾ ਸ਼ਗਨ ਪਿਆ, ਠੀਕ ਹੈ, ਉਸ ਮੁੰਡੇ ਨਾਲ। ਕੋਈ ਕਹਿੰਦੇ ਆ ਇਹ ਵਿਆਹ ਤੋਂ ਪਹਿਲਾਂ ਤੁਰੀ ਫਿਰਦੀ ਆ ਜਾਂ ਫਿਰ ਐਂ ਕਰੀ ਜਾਂਦੀ ਆ। ਯਾਰ, ਮੈਂ ਉਹਦੀ ਮਨ ਮਰਜ਼ੀ ਨਾਲ ਨਹੀਂ ਜਾਂਦੀ, ਮੇਰੇ ਘਰਦਿਆਂ ਦੀ ਮਰਜ਼ੀ ਨਾਲ ਆ।
ਤੇਰੀ ਫੈਮਿਲੀ ਤੈਨੂੰ ਧੱਕੇ ਨਾਲ ਭੇਜਦੀ ਹੈ? ਸੋਨੂ ਨਾਲ ਇੰਨਾ ਧੱਕਾ ਹੁੰਦਾ? ਮੈਨੂੰ ਲੱਗਦਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੂੰ ਫੋਨ ਲਗਾਉਣਾ ਹੀ ਪੈਣਾ ਕਿ ਇਹਦੇ ਨਾਲ ਵੀ ਧੱਕਾ ਹੋ ਰਿਹਾ। ਇਹਦੇ ਪੇਰੈਂਟਸ ਇਹਨੂੰ ਜ਼ਬਰਦਸਤੀ ਕਹਿ ਰਹੇ ਕਿ ਤੂੰ ਜਾ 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 ਜਾ, ਮੁੰਡੇ ਨਾਲ ਘੁੰਮ ਕੇ ਆ, ਘੁੰਮ ਕੇ ਆ। ਉਹ ਬਸ ਕਰ ਯਾਰ, ਮਤਲਬ ਜਦੋਂ ਕੁਛ ਨਾ ਮਿਲੇ ਆਪਣੇ ਪੇਰੈਂਟਸ ਨੂੰ ਅੱਗੇ ਕਰ ਦੋ, ਉਹਨਾਂ ਵਿਚਾਰਿਆਂ ਨੂੰ ਭਾਵੇਂ ਕੁਝ ਪਤਾ ਹੋਵੇ ਨਾ ਹੋਵੇ ਹੈ। ਤੇ ਤੂੰ ਕਿਹਾ ਕਿ ਮੈਂ ਵਿਆਹ ਤੋਂ ਪਹਿਲਾਂ ਘੁੰਮਦੀ, ਤੇ ਤੂੰ ਘੁੰਮਦੀ ਨਹੀਂ ਹੈ? ਤੇ ਨਾ ਘੁੰਮ, ਐਡੀ ਕਿਹੜੀ ਤੇਰੀ ਬੇਲਣ ਚ ਬਾਂਹ ਕਿ ਤੂੰ ਘੁੰਮਣਾ ਹੀ ਉਹਦੇ ਨਾਲ, ਉੱਦਾਂ ਉਹਦੇ ਤੋਂ ਬਿਨਾਂ ਤੇਰੀ ਵਲੋਗਿੰਗ ਹੀ ਨਹੀਂ ਹੋਣੀ ਹੈ। ਸੁਣੋ ਇਹਨਾਂ ਦੀਆਂ ਕਹਾਣੀਆਂ।
ਅਸੀਂ ਆਪਣੇ ਮਾਂ ਪਿਓ ਦਾ ਢਿੱਡ ਪਾਲਣਾ, ਘਰ ਦੇ ਸਾਂਭਣੇ ਆ। ਹੁਣ ਸਾਨੂੰ ਮਾਂ ਪਿਓ ਕਿੰਨਾ ਕੁ ਟਾਈਮ ਖਵਾਈ ਜਾਣਗੇ, ਠੀਕ ਹੈ। ਅਸੀਂ ਤਾਂ ਆਪਦਾ ਘਰ ਬਾਰ ਚਲਾਉਣੇ ਆ ਨਾ। ਅਸੀਂ ਗਲਤ ਤਰੀਕੇ
ਯਾਰ, ਇਹ ਤਾਂ ਮੈਨੂੰ ਇਦਾਂ ਫੀਲ ਕਰਾ ਰਹੀ ਹੈ ਜਿੱਦਾਂ ਇਹ ਸਾਰਾ ਫੰਡਸ ਨਾ YT ਤੋਂ ਇਕੱਠਾ ਕਰਕੇ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਦੇ ਦਿੰਦੀ ਹੁੰਦੀ ਹੈ ਤੇ ਅਸੀਂ ਇਹਦੇ ਪੈਸੇ ਖੋਹ ਰਹੇ ਹਾਂ। ਸੋਨੂ, ਵੈਰੀ ਬੈਡ ਗੱਲ।
ਆ ਨਾ। ਅਸੀਂ ਗਲਤ ਤਰੀਕੇ ਨਾਲ ਤਾਂ ਨਹੀਂ ਚਲਾਉਂਦੇ। ਚਲੋ ਅਸੀਂ ਕਿਤੇ ਘੁੰਮਣ ਜਾ ਵੜੀਦਾ, ਕੋਈ ਮਜ਼ਬੂਰੀ ਹੁੰਦੀ ਆ, ਕਿਸੇ ਦਾ ਹਾਲ ਚਾਲ ਵੀ ਪੁੱਛਣ ਜਾਈਦਾ, ਹਨਾ।
ਘੁੰਮਣ ਜਾਣ ਦੀ ਮਜਬੂਰੀ ਹੁੰਦੀ ਹੈ? ਕਿਹਦੀ ਮਜਬੂਰੀ ਹੁੰਦੀ ਘੁੰਮਣ ਜਾਣ ਦੀ? ਮੈਂ ਤਾਂ ਜਦੋਂ ਘੁੰਮਣ ਜਾਵਾਂ, ਮੇਰੀ ਤਾਂ ਕੋਈ ਮਜਬੂਰੀ ਨਹੀਂ ਹੁੰਦੀ, ਮੈਂ ਤਾਂ ਇੰਜੋਏ ਕਰਨ ਜਾਂਦੀ ਹਾਂ ਕਿ ਜਦੋਂ ਘੁੰਮਣ ਜਾਣਾ ਬੰਦਾ ਚਲੋ ਇੰਜੋਏ ਕਰੋ। ਹਾਂ, ਪਰ ਤੇਰੀ ਮਜਬੂਰੀ ਹੈ ਯਾਰ। ਮੈਂ ਹੁਣੇ ਕਿਹਾ ਨਾ, ਇਹਦੇ ਪੇਰੈਂਟਸ ਇਹਨੂੰ ਜ਼ਬਰਦਸਤੀ ਭੇਜਦੇ। ਦੇਖ ਲਓ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੂੰ ਫੋਨ ਲਗਾਓ, ਜਿਨ੍ਹਾਂ ਜਿਨ੍ਹਾਂ ਕੋਲੋਂ ਦਾ ਕੰਟੈਕਟ ਨੰਬਰ ਹੈਗਾ ਹੈ, ਤੇ ਇਹਦੀ ਵਿਚਾਰੀ ਦੀ ਵੀ ਹੈਲਪ ਕਰੋ। ਜ਼ਬਰਦਸਤੀ ਦੇ ਘਰਦੇ ਨੂੰ ਧੱਕਾ ਮਾਰ ਕੇ ਭੇਜ ਦਿੰਦੇ ਘੁੰਮਣ ਵਾਸਤੇ, ਦੱਸੋ। ਤੇ ਇੱਕ ਸਿੱਧੀ ਸਿੱਧੀ ਗੱਲ ਦੱਸ, ਠੀਕ ਹੈ, ਜਿੰਨੇ ਵੀ ਮੈਨੂੰ ਦੇਖਦੇ ਆ, ਸਭ ਦੇ ਘਰ ਧੀਆਂ ਹੋਣੀਆਂ ਨਾ, ਕੌਣ ਆਪਣੀ ਕੁੜੀ ਨੂੰ ਇਦਾਂ ਕਿਸੇ ਮੁੰਡੇ ਨਾਲ ਭੇਜਦਾ? ਚੱਲ ਇੱਕ ਦਿਨ ਗਈ, ਸਮਝ ਆਇਆ ਨਾ, ਮਾਰਕੀਟ ਚਲ ਗਈ, ਸ਼ਾਪਿੰਗ ਕਰ ਲਈ ਕੁਛ। ਉਹ ਯਾਰ ਡੇਲੀ ਤੇਰਾ ਇੱਕ ਵੀ ਵਲੋਗ ਇਹਦਾ ਦੇਖ ਲਓ, ਇੱਕ ਵੀ ਐਸਾ ਵਲੋਗ ਨਹੀਂ ਹੋਣਾ ਜਿਹਦੇ ਵਿੱਚ ਉਹ ਮੁੰਡਾ ਨਾ ਹੋਵੇ। ਮਤਲਬ ਜਿਹੜੇ ਤੈਨੂੰ ਦੇਖਦੇ ਹਨਾ, ਉਹਨਾਂ ਨੇ ਤੈਨੂੰ ਐਪਰੀਸ਼ੀਏਟ ਕੀਤਾ ਜਦ ਤੂੰ ਆਈ YT ਦੇ ਉੱਤੇ, ਤੈਨੂੰ ਐਪਰੀਸ਼ੀਏਟ ਕੀਤਾ ਹਨਾ, ਤੂੰ ਚੰਗੀ ਹੈ ਜਾਂ ਕਿਵੇਂ ਹੈ, ਤੂੰ ਸੂਟਾਂ ਨੂੰ ਲੈ ਕੇ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਤੂੰ ਇਹੀ ਗੱਲ ਕਹੀ ਹੈ ਨਾ। ਹੁਣ ਤੂੰ ਲੱਛਣ ਕਰਨ ਲੱਗ ਪਈ, ਉਹਨਾਂ ਲੋਕਾਂ ਨੇ ਤੈਨੂੰ ਟੋਕਿਆ, ਹੁਣ ਤੂੰ ਉਹ ਲੋਕਾਂ ਨੂੰ ਬੋਲਣ ਲੱਗ ਪਈ। ਤੂੰ ਇੱਕ ਵਾਰ ਵੀ ਆਪਣੇ ਅੰਦਰ ਝਾਤੀ ਮਾਰ ਕੇ ਦੇਖੀ ਹੈ ਕਿ ਹਾਂ, ਮੈਨੂੰ ਜਿਹੜੇ ਲੋਕੀ ਮੇਰੀ ਸਪੋਰਟ 'ਚ ਸੀਗੇ ਜਾਂ ਉਹ ਮੈਨੂੰ ਕਿਉਂ ਅਗੇਂਸਟ ਕਹਿਣ ਲੱਗ ਪਏ? ਤੁਸੀਂ ਲੋਕ ਨਾ ਰੋਸਟਰਾਂ ਤੇ ਮਿੰਟ ਵਿੱਚ ਬਲੇਮ ਲਗਾ ਦਿੰਦੇ ਹੋ ਕਿ ਰੋਸਟਰ ਐ, ਇਹਨਾਂ ਨੇ ਸਾਡੇ ਪ੍ਰਤੀ ਨੈਗੇਟਿਵਿਟੀ ਫੈਲਾਈ ਹੈ, ਇਹ ਉਹ। ਅਗਰ ਰੋਸਟਰ ਨਾ ਤਾਂ ਹੀ ਤੁਹਾਡੇ ਵਰਗੇ ਅੱਧੇ ਤਾਂ ਹੁਣ ਤੱਕ ਚੱਲ ਰਹੇ ਆ। ਤੇ ਉਹੀ ਲੋਕੀ ਤੈਨੂੰ ਚੰਗਾ ਕਹਿੰਦੇ ਸੀ, ਉਹੀ ਤੈਨੂੰ ਮਾੜਾ ਕਹਿਣ ਲੱਗ ਪਏ। ਤੂੰ ਕਦੇ ਪੁੱਛਿਆ ਲੋਕਾਂ ਤੋਂ? ਕਹਿੰਦੇ ਤੂੰ ਜਦ ਇੱਕ ਮੁੰਡੇ ਨਾਲ ਡੇਲੀ ਘੁੰਮੀ ਜਾਣਾ, ਮੁੰਡਾ ਤੇਰੇ ਘਰੇ ਹਰ ਟਾਈਮ ਬੈਠਾ ਰਹਿੰਦਾ ਹੈ ਹਨਾ, ਤੇ ਲੋਕਾਂ ਨੇ ਕਹਿਣਾ ਹੀ ਹੈ, ਕਿਉਂਕਿ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਸਭ ਕੁਝ ਨਹੀਂ ਚੱਲਦਾ। ਸੋਨੂੰ, ਇੰਨਾ ਨਹੀਂ ਐਡਵਾਂਸ ਹੋਈਦਾ, ਠੀਕ ਹੈ, ਜ਼ਮਾਨਾ ਐਡਵਾਂਸ ਹੋਇਆ ਏ, ਪਰ ਇੰਨਾ ਵੀ ਨਹੀਂ ਅਜੇ ਹੋਇਆ।
ਰਿਸ਼ਤੇਦਾਰ ਨੂੰ ਪਤਾ ਵੀ ਸਾਡੇ ਵਿਆਹ ਵੀ ਹੋਣਾ ਗਾ।
ਵਿਆਹ ਹੋਣਾ ਹੈ, ਵਿਆਹ ਅਜੇ ਹੋਇਆ ਨਹੀਂ, ਸਮਝ ਇਸ ਗੱਲ ਨੂੰ।
ਇਸ ਲਈ ਨਹੀਂ ਕਰਾਉਂਦੇ ਕਿਉਂਕਿ ਮੇਰੇ ਪਾਪਾ ਦੀ ਥੋੜ੍ਹੀ ਬਾਂਹ ਟੁੱਟੀ ਹੋਈ ਆ, ਆਪਰੇਸ਼ਨ ਹੋਇਆ ਵਿਆ, ਉਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ। ਵੱਡੀ ਭੈਣ ਦੀ ਵਿਆਹ ਕਰਾਉਣੀ ਮਜਬੂਰੀ ਬਣ ਗਈ ਸੀਗੀ, ਉਹਨਾਂ ਨੇ ਆਪਣਾ
ਮਜਬੂਰੀ ਬਣ ਗਈ? ਕਿਆ ਮਜਬੂਰੀ ਬਣ ਗਈ? ਦੀਦੀ, ਕੋਈ ਕਾਂਡ ਤਾਂ ਨਹੀਂ ਕਰ ਦਿੱਤਾ?
ਕਰਾ ਲਿਆ। ਤੇ ਬਾਕੀ ਅਸੀਂ ਵਿਆਹ ਥੋੜ੍ਹਾ ਲੇਟ ਕਰਾਵਾਂਗੇ, ਥੋੜ੍ਹਾ ਜਿਹਾ ਲਾਈਫ 'ਚ ਸੈੱਟ ਹੋ ਜਾਈਏ ਹਨਾ, ਘਰਦਿਆਂ
ਤੇ ਇਹ ਬਲੌਗ ਬਣਾ ਕੇ ਤੈਨੂੰ ਸੈੱਟ ਹੋਣਾ ਕਹਿੰਦੀ ਹੈ? ਬਲੌਗ ਇਹ ਤਾਂ ਸਿਰਫ ਇੱਕ ਕਹਿ ਲਓ ਟੈਂਪਰੇਰੀ ਕੋਈ ਚੀਜ਼ ਚੱਲਦੀ ਪਈ ਹੈ ਨਾ। ਤੂੰ ਆਪ ਹੀ ਦੇਖ ਲੈ, ਤੇਰੇ ਕਿੰਨੇ ਕਿੰਨੇ ਵਿਊਜ਼ ਆਉਂਦੇ ਸੀ, ਉਹ ਡਾਊਨ ਹੋਣੇ ਸ਼ੁਰੂ ਹੋ ਗਏ ਨਾ। ਇਹ ਤਾਂ ਇੱਕ ਗੱਲ ਤੂੰ ਸਾਈਡ ਇਨਕਮ ਕਹਿ ਸਕਦਾ ਬੰਦਾ, ਇਹ ਕੋਈ ਸੈੱਟ ਹੋਣਾ ਕਹਿੰਦਾ ਇਹਨੂੰ ਕਿ ਸੈੱਟ ਹੋ ਜਾ। ਸੈੱਟ ਹੁੰਦਾ ਕਿ ਤੂੰ ਕੋਈ ਪੜ੍ਹ ਰਹੀ ਹੁੰਦੀ ਜਾਂ ਕੋਈ ਕੰਮ ਕਰ ਰਹੀ ਹੁੰਦੀ ਤਾਂ ਆਪਾਂ ਕਹਿੰਦੇ ਕਿ ਹਾਂ, ਇਹ ਮਤਲਬ ਆਪਣਾ ਕਰੀਅਰ ਬਣਾਉਣ 'ਚ ਬਿਜ਼ੀ ਹੈ ਜਾਂ ਕੁਛ। ਤੂੰ ਤਾਂ ਡੇਲੀ ਮਾਰਕੀਟ 'ਚ ਬਸ, ਕੀ ਬੋਲਾਂ ਮੈਂ।
ਦੇ ਇਹਦੇ ਕੋਲ ਆਈਫੋਨ ਆ, ਆਈਫੋਨ ਮੈਂ ਠੱਗੀ ਚੋਰੀ ਕਰਕੇ ਤਾਂ ਲਿਆ ਨਹੀਂ, ਠੀਕ ਹੈ, ਮੈਂ ਆਪਦੀ ਮਿਹਨਤ ਕਰਕੇ ਲਿਆ। ਪਹਿਲਾਂ ਮੇਰੇ ਕੋਲ ਓਪੋ ਦਾ ਫੋਨ ਹੁੰਦਾ ਸੀ, ਬਹੁਤ ਜ਼ਿਆਦਾ ਹੈਂਗ ਹੁੰਦਾ ਸੀਗਾ। ਤੁਹਾਨੂੰ ਪਤਾ ਹੀ ਆ ਜਦੋਂ ਬੰਦੇ ਨੂੰ ਚੜ੍ਹਾਈ ਮਿਲਦੀ ਆ ਇੰਸਟਾ ਤੋਂ, ਹਾਂ ਵੀ ਹੋ ਜਾਂਦਾ ਵੀ ਚਲੋ ਹਨਾ ਵੀ ਮੈਂ ਅੱਗੇ ਵਧ ਸਕਦਾ।
Have ਹੈਵੀ। ਮੰਨ ਗਈ ਫਿਰ ਚੜਾਈ ਮਿਲ।
ਤੁਸੀਂ ਤਾਂ ਲੋਕ ਇੰਨੇ ਬੇਕਾਰ ਆ, ਇੰਨੇ ਘਟੀਆ ਸੋਚ ਆ ਨਾ ਲੋਕਾਂ ਦੇ,
ਲੋਕੋ ਇੰਨੇ ਬੇਕਾਰ ਹੋ, ਇੰਨਾ ਘਟੀਆ। ਉਹ ਸੁੱਡਲੇ, ਤੈਨੂੰ ਅਕਲ ਹੈਗੀ ਹੈ ਥੋੜੀ ਬਹੁਤੀ? ਤੂੰ ਯਾਰ ਸਿੱਧੀ ਤੁਰ ਪੈਂਦੀ ਹੈ ਯਾਰ, ਸਿੱਧੀ ਤੂੰ ਲੋਕਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੀ ਹੈ, ਲੋਕੋ ਤੁਸੀਂ ਇੰਨੇ ਬੇਅਕਲ। ਉਹ ਸਹੀ ਗੱਲ ਹੈ ਵੈਸੇ, ਜਿਹੜੇ ਵੀ ਤੈਨੂੰ ਦੇਖਦੇ ਨਾ ਉਹਨਾਂ ਉਹ ਬੇਅਕਲ ਹੀ ਤਾਂ ਹੀ ਤੈਨੂੰ ਦੇਖਦੇ ਆ।
ਘਟੀਆ ਸੋਚ ਆ ਨਾ ਲੋਕਾਂ ਦੇ, ਅੱਗੇ ਤਾਂ ਕੀ ਵਧਣ ਦੇਣਾ, ਅਗਲੇ ਨੂੰ ਥੱਲੇ ਸੁੱਟਣ ਨੂੰ ਫਿਰਦੇ ਆ। ਬਾਕੀ ਮੈਂ
ਇਹਨੂੰ ਕਹਿੰਦੇ ਗਰੀਬੀ ਕਾਰਡ, ਵਿਚਾਰੀ ਕਾਰਡ, ਸਿੰਪਥੀ, ਇਹ ਹੁੰਦੀ ਹੈ ਅਸਲ ਦੇ ਵਿੱਚ।
ਫੋਨ ਆਪਦੀ ਮਿਹਨਤ ਨਾਲ ਲੈਤਾ, ਕੋਈ ਐਵੇਂ ਨਹੀਂ ਠੱਗੀ ਚੋਰੀ ਕੀਤੀ।
ਅਗਰ ਹਰ ਬੰਦਾ ਨਾ ਆਪਣੀ ਮਿਹਨਤ ਨਾਲ, ਕੋਈ ਹੁੰਦੇ ਚੋਰ ਚਾਰ, ਚਲੋ ਚੋਰ ਵੀ ਹੁੰਦੇ ਆ, ਕੋਈ ਏਡੀ ਗੱਲ ਨਹੀਂ ਹੈ ਹਨਾ। ਅਸੀਂ ਬੈਠੇ ਹਾਂ, ਅਸੀਂ ਵੀ ਆਪਣੀ, ਮੈਂ ਜਿਸ ਫੋਨ 'ਚ ਵੀਡੀਓ ਬਣਾ ਰਹੀ, ਮੈਂ ਵੀ ਆਪਣੀ ਮਿਹਨਤ ਨਾਲ ਲਿਆ ਏ। ਮੈਂ ਕਿਹਾ ਚੋਰੀ ਕਰਕੇ ਆਈ ਹਾਂ ਲੋਕਾਂ ਦੀ ਕਿ ਹਾਂ ਮੋਹਾਲੀ ਜਾਂਦੀ ਕਿਸੇ ਦਾ ਪਰਸ ਖੋਹ ਲਿਆ? ਤੂੰ ਆਪਣੇ ਵਾਸਤੇ ਲਿਆ ਨਾ, ਤੂੰ ਇਹ ਤਾਂ ਹੈ ਨਹੀਂ ਤੂੰ ਕਮਾ ਕੇ ਕਿਸੇ ਨੂੰ, ਆਪਣੇ ਸਬਸਕ੍ਰਾਈਬਰ ਨੂੰ ਕੋਈ ਪਾਇਆ ਕਿ ਹਾਂ ਜਿਹੜਾ ਸਬਸਕ੍ਰਾਈਬਰ ਮੈਨੂੰ ਇੰਨੇ ਕਮੈਂਟ ਕਰੇਗਾ ਮੈਂ ਉਹਨੂੰ ਫੋਨ ਭੇਜੂੰਗੀ। ਆਪਦੇ ਲਈ ਚੀਜ਼ਾਂ ਲੈਣੀਆਂ ਤਾਂ ਲੋਕਾਂ ਤੇ ਕਿਸ ਗੱਲ ਦਾ ਰੋਬ ਝਾੜਨਾ?
ਆਈਫੋਨ ਚੱਕੀ ਫਿਰਦੀ ਆ, ਬਾਥਰੂਮਾਂ ਤੇ ਗੇਟ ਨਹੀਂ ਲਵਾ ਸਕਦੀ। ਮੈਂ ਬਹੁਤ ਮਿਹਨਤ ਕਰ ਰਹੀ ਹਾਂ, ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਉਹਦੇ ਬਾਥਰੂਮਾਂ ਤੇ ਗੇਟ ਵੀ ਲਵਾ ਲਾਂ, ਜਿੱਥੋਂ ਤੱਕ ਮੈਂ ਆਪਦਾ ਘਰ ਸਵਾਰ ਲਿਆ।
ਮੈਂ ਕਿਹਾ ਸੀ ਇੱਕ ਵੀਡੀਓ 'ਚ, ਮੈਂ ਤੁਹਾਨੂੰ ਦੱਸਦੀ ਆ, ਇਹਦੇ ਵਿਊਜ਼ ਦੇਖਿਓ ਜਰਾ ਝਾਤੀ ਮਾਰ ਕੇ। ਤੂੰ ਕਿਹਨੂੰ ਮੂਰਖ ਬਣਾ ਰਹੀ ਹੈ? ਕਦੇ ਵਿਊਜ਼ ਦੇਖਿਆ ਆਪਣੇ ਦੇ?
ਤੂੰ ਲੋਕਾਂ ਨੂੰ ਝੂਠ ਬੋਲ ਸਕਦੀ, ਸਾਨੂੰ ਤਾਂ ਨਾ ਝੂਠ ਬੋਲ ਸਕਦੀ। ਜੇ ਤੂੰ ਚਾਹਵੇਂ ਨਾ, ਤੂੰ ਇਸੇ ਟਾਈਮ ਗੇਟ ਲਵਾ ਲੈ। ਕਿੰਨੇ ਕੁ ਦਾ ਗੇਟ ਲੱਗਦਾ? 1000 1500 ਦਾ ਐਲੂਮੀਨੀਅਮ ਦਾ ਆਰਾਮ ਨਾਲ ਗੇਟ ਲੱਗ ਜਾਂਦਾ। ਅੱਜ ਮੈਂ ਰੋਮੀ ਭਾਈ ਦਾ ਵੀਡੀਓ ਦੇਖਿਆ, ਉਹ ਮੀਨੂ ਸਰਾਂ ਦੀ ਗੱਲ ਕਰ ਰਹੇ, ਸੇਮ ਉਹਨੇ ਪਰਦੇ ਲਾਏ ਹੋਏ ਸੀਗੇ। ਉਹ ਯਾਰ, ਤੁਸੀਂ ਦੁਨੀਆ ਦਾ ਕਿਉਂ ਉਹ ਸੀ ਕੱਟਣਾ ਲਾਇਆ ਪਿਆ ਤੁਹਾਨੂੰ ਕਿ ਦੁਨੀਆ ਬੇਵਕੂਫ ਹੈ? ਪਹਿਲੇ ਲੋਕੀ ਹੋ ਜਾਂਦੇ ਸੀ ਤੁਹਾਡੇ ਤੋਂ ਵੀ ਹਾਂ ਕਿ ਕਿਸੇ ਦੇ ਮਨ 'ਚ ਆ ਜਾਏ ਕਿ ਹਾਂ ਯਾਰ ਵਿਚਾਰੇ ਪਰਦੇ, ਚਲੋ ਮੈਂ ਪੈਸੇ ਪਾ ਦੇਣਾ। ਉਹ ਯਾਰ, ਥੋੜੀ ਸ਼ਰਮ ਨੂੰ ਹੱਥ ਮਾਰ, ਠੀਕ ਹੈ ਨਾ? ਇੱਕ ਗੱਲ ਕਵਾਂ, ਬਾਥਰੂਮ, ਵਾਸ਼ਰੂਮ ਤੇ ਟਾਇਲਟ ਇੱਕ ਇੱਦਾਂ ਦੀ ਜਗ੍ਹਾ ਹੈ ਨਾ ਜਿਹਦੇ 'ਚ ਪ੍ਰਾਈਵੇਸੀ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੁਹਾਡੇ ਘਰ 'ਚ ਕੋਈ ਆਇਆ ਗਿਆ, ਤੁਸੀਂ ਆਪ ਹੀ ਹੋ ਚਾਹੇ, ਕੀ ਕਵਾਂ ਮੈਂ ਤੈਨੂੰ ਹੁਣ? ਫਿਰ ਤੂੰ ਕਹਿਣਾ ਕਿ ਹਾਂ ਕਿ ਤੈਨੂੰ ਇੱਦਾਂ ਬੋਲਦੇ ਆ। ਫਿਰ ਤੈਨੂੰ ਕਿਸੇ ਨੇ ਕਿਹਾ ਸੀਗਾ ਕਿ ਤੂੰ ਹੱਥ 'ਚ ਆਈਫੋਨ ਰੱਖਿਆ, ਦਰਵਾਜ਼ੇ ਨਹੀਂ ਲਵਾਏ। ਹੁਣ ਤੂੰ ਇਹ ਗੱਲ ਵੀ ਨਹੀਂ ਝੂਠ ਕਿ ਤੈਨੂੰ YT ਤੋਂ ਪੈਸੇ ਨੇ, ਤੈਨੂੰ ਵਾਧੂ ਪੈਸਾ ਆਉਂਦਾ YT ਤੋਂ, ਲੇਕਿਨ ਕਿੱਡੇ 3000 ਦੇ ਤੂੰ ਦੋ ਦਰਵਾਜ਼ੇ ਨਹੀਂ ਲਗਵਾ ਸਕਦੀ। ਇੱਥੋਂ ਪਤਾ ਲੱਗਾ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨਾਲ ਕਿਵੇਂ ਖੇਡਦੇ ਹੋ, ਤੁਸੀਂ ਆਪਣੀ ਗਰੀਬੀ ਦਿਖਾਉਂਦੇ ਹੋ। ਉਹ ਭਾਜੀ ਕਹਿੰਦੇ ਨਾ ਕਿ ਇਹ ਜਿਹੜੇ ਫ੍ਰੀ ਦੀ ਕਣਕ ਵਾਲੇ ਸੀਗੇ, ਅੱਜ ਕੱਲ੍ਹ ਦੇ ਤੁਸੀਂ ਸਟਾਰ ਬਣਾ ਲਿਆ। ਬਿਲਕੁਲ ਸਹੀ ਗੱਲ ਹੈ।
ਲਵਾ ਲਾਂ। ਜਿੱਥੋਂ ਤੱਕ ਮੈਂ ਆਪਦਾ ਘਰ ਸਵਾਰ ਲਿਆ, ਘਰ ਨੂੰ ਰੰਗ ਰੁੰਗ ਕਰਵਾ ਲਿਆ ਹਨਾ, ਉੱਥੇ ਮੈਂ ਬਾਥਰੂਮ ਦੇ ਗੇਟ ਵੀ ਲਵਾ ਲੂੰਗੀ। ਪਰ ਤੁਹਾਨੂੰ ਪਤਾ ਹੀ ਆ, ਇੱਕਦਮ ਤਾਂ ਸਾਰਾ ਕੁਝ ਨਹੀਂ ਆਉਂਦਾ ਹਨਾ।
ਜਿੱਥੇ ਤੂੰ ਰੰਗ ਕਰਾਇਆ ਸੀਗਾ, ਉੱਥੇ ਆਪਾਂ 3000 ਦੇ ਗੇਟ ਲਵਾ ਲੈਂਦੀ, ਕੀ ਫਰਕ ਪੈਣ ਲੱਗਾ ਸੀ? ਤਿੰਨ ਨਹੀਂ ਤਾਂ 3500 ਦਾ ਲੱਗ ਜਾਂਦੇ, ਹੋਰ ਕਿੰਨੇ ਲੱਖਾਂ ਦੇ ਤਾਂ ਨਹੀਂ ਲੱਗਣੇ ਸੀਗੇ। ਫਿਰ ਵੀਡੀਓ ਦੇ ਵਿੱਚ ਪਰਦੇ ਕਿਵੇਂ ਆਣੇ ਸੀਗੇ? ਜੇ ਪਰਦੇ ਨਾ ਆਉਂਦੇ, ਫਿਰ ਮੈਨੂੰ ਸਿੰਪਥੀ ਕਿਵੇਂ ਆਣੀ ਸੀਗੀ? ਸੋਨੂ ਗਰੀਬ।
ਬਹੁਤ ਮਜਬੂਰੀਆਂ ਹੁੰਦੀਆਂ। ਜਿਹੜੇ ਮਿਡਲ ਫੈਮਿਲੀ ਤੋਂ ਹੁੰਦੇ ਆ ਨਾ, ਉਹਨਾਂ ਦੀਆਂ ਬਹੁਤ ਵੱਡੀਆਂ ਮਜਬੂਰੀਆਂ ਹੁੰਦੀਆਂ।
ਮਿਡਲ ਫੈਮਿਲੀ ਨਹੀਂ, middle class family. Middle family, plus 2 ਪੜ੍ਹਿਆਂ ਦਾ ਹਾਲ ਮਿਡਲ ਫੈਮਿਲੀ। ਉਹ ਪਹਿਲੇ ਜਾ ਕੇ ਨਾ ਚਾਰ ਜਮਾਤਾਂ ਪੜ੍ਹ ਕੇ ਆ। ਬਸ ਤੁਹਾਨੂੰ ਨਾ ਰੋਣਾ ਪਿੱਟਣਾ, ਰੋਣ ਪਿੱਟਣ ਵਾਲਾ Gang ਉਹਨਾਂ 'ਚ ਵੀ ਆ ਜਾਂਦੀ ਹੈ। ਰੋਣਾ ਪਿੱਟਣਾ ਹੀ ਆਣਾ ਜ਼ਿੰਦਗੀ ਦੇ ਵਿੱਚ, ਰੋਈ ਆਓ, ਪਿੱਟੀ ਆਓ, ਬਸ ਵਿਊਜ਼ ਲਈ ਆਓ, ਪੈਸੇ ਲਈ ਆਓ ਲੋਕਾਂ ਕੋਲੋਂ, ਕੋਈ ਚੱਜ ਦਾ ਕੰਮ ਨਾ ਕਰਿਓ ਕਿਤੇ। ਹਾਂ, ਤੁਹਾਡੀਆਂ ਹੀ ਆ ਸਾਰੀਆਂ ਮਜਬੂਰੀਆਂ। ਅਸੀਂ ਸਾਰੇ ਇੰਨੇ ਅਮੀਰ ਹਾਂ, ਅਸੀਂ ਰਾਜਿਆਂ ਦੇ ਖਾਨਦਾਨ ਤੋਂ ਹਾਂ। हमारे लिए छप्पन भोग बन रहे हैं आज, तुम्हें क्या पता ਕੁਛ ਵੀ। ਤੈਨੂੰ ਦੇਖਣ ਵਾਲੇ ਕਿ ਬੜੇ ਰਾਜਿਆਂ ਖਾਨਦਾਨ ਵਾਲੇ ਦਿਖਦੇ, ਤੈਨੂੰ ਦੇਖਣ ਵਾਲੇ ਵੀ ਤੇਰੇ ਵਰਗੇ ਹੀ ਹੋਣੇ ਆ। ਉਹਨਾਂ 'ਚ ਮੈਂ ਵੀ ਹੈ, ਮੇਰੀ ਬੇਇੱਜ਼ਤੀ ਨਾ ਕਰਿਓ, ਮੈਂ ਇਹਦੇ ਵਰਗੀ ਨਹੀਂ। ਮੈਂ ਤਾਂ ਰਿਐਕਸ਼ਨ ਦੇਣਾ ਹੁੰਦਾ, ਮੈਨੂੰ ਤਾਂ ਮਜਬੂਰੀ 'ਚ ਦੇਖਣਾ ਪੈਂਦਾ। ਵੈਸੇ ਗੱਲ ਕਰ ਰਹੀ ਹਾਂ ਕਿ ਯਾਰ ਆਪਣੇ ਆਪ ਨੂੰ ਮਤਲਬ ਵਿਊਜ਼ ਦੀ ਖਾਤਰ, ਪੈਸੇ ਦੀ ਖਾਤਰ ਆਪਣੇ ਆਪ ਨੂੰ ਇੰਨਾ ਨੀਚੇ ਗਿਰਾ ਲੈਣਾ। ਤੂੰ ਲੋਕਾਂ ਨੂੰ ਝੂਠ ਬੋਲ ਸਕਦੀ ਕਿ ਦਰਵਾਜ਼ੇ ਨਹੀਂ ਲਵਾ ਸਕਦੀ ਤੂੰ, ਤੇਰੀ ਪ੍ਰੋਬਲਮ ਹੈ। ਅਸੀਂ ਤੇਰੇ ਵਿਊਜ਼ ਦੇਖ ਕੇ ਦੱਸ ਵੀ ਸਕਦੇ ਹਾਂ ਤੇਰੀ ਕਿੰਨੀ ਇਨਕਮ ਹੈ, ਪਰ ਆਪਾਂ ਕਹਿੰਦੇ ਨਾ ਕਿ ਕਿਆ ਦਸੀਏ ਹੁਣ ਕਿਸੇ ਬਾਰੇ। ਪਰ ਤੁਹਾਨੂੰ ਲੋਕਾਂ ਨੂੰ ਬਿਲਕੁਲ ਸ਼ਰਮ ਨਹੀਂ ਆਉਂਦੀ, ਸੱਚੀ ਤੁਹਾਨੂੰ 1% ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ। ਤੇ ਮੈਂ ਤੁਹਾਨੂੰ ਦੱਸ ਰਹੀ ਸੀਗੀ, ਮੈਂ ਕਿਹਾ ਸਿਆਣੇ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਰੱਬਾ ਜਿਨ੍ਹਾਂ ਦੇ ਘਰ ਧੀਆਂ ਦੇ, ਉਹਨਾਂ ਦੇ ਘਰ ਦਰਵਾਜ਼ਾ ਜ਼ਰੂਰ ਦੇਈਂ ਤਾਂ ਕਿ ਆਉਂਦੇ ਜਾਂਦੇ ਲੋਕ ਝਾਤੀਆਂ ਮਾਰ ਕੇ ਨਾ ਦੇਖਣ। ਔਰ ਇਹਨਾਂ ਨੇ ਟਾਇਲਟ ਦੇ ਅੱਗੇ ਦਰਵਾਜ਼ਾ ਨਹੀਂ ਰੱਖਿਆ ਪਿਆ।
ਜੋ ਮੇਨ ਚੀਜ਼ ਹੈ, ਉਹ ਕੱਲ੍ਹ ਨੂੰ ਕੋਈ ਉੱਥੇ ਉੱਡ ਗਿਆ ਕਿਤੇ ਹਵਾ ਨਾਲ ਮਾੜਾ ਮੋਟਾ, ਫਿਰ ਚੰਗੀ ਰਹੇਗੀ? ਇੰਨਾ ਵੀ ਨਾ ਯਾਰ ਆਪਣੇ ਆਪ ਨੂੰ ਗਰੀਬ ਲਾਚਾਰ ਦਿਖਾਉਣ ਦੇ ਚੱਕਰ ਵਿੱਚ ਇੰਨਾ ਵੀ ਨਾ ਯਾਰ ਤੁਸੀਂ ਗਿਰੀ ਆਓ।
ਕੇ ਫਿਰ ਵਿਆਹ ਕਰਵਾਉਣਾ ਗਾ। ਅਸੀਂ 3-4 ਸਾਲ ਬਾਅਦ ਵਿਆਹ ਕਰਾਵਾਂਗੇ।
ਫਿਰ ਪਹਿਲੇ ਕਿਉਂ ਇੰਟਰੋਡਿਊਸ ਕਰਵਾਇਆ ਉਹਨੂੰ ਸਾਰਿਆਂ ਦੇ ਨਾਲ? ਕੀ ਜ਼ਰੂਰਤ ਐਡੀ, ਕੀ ਤੇਰੀ ਬੇਲਣ 'ਚ ਬਾਂਹ ਆਈ ਸੀਗੀ ਕਿ ਤੂੰ ਉਹਨੂੰ ਦੱਸਣਾ ਹੀ ਸੀਗਾ ਲੋਕਾਂ ਨੂੰ ਕਿ ਕੌਣ ਹੈ ਕੌਣ ਨਹੀਂ?
ਤਾਂ ਹਨਾ, ਤੇ ਬਾਕੀ ਜਿਹਨਾਂ ਨੇ ਕਮੈਂਟ ਕਰਨਾ ਕਰੀ ਚੱਲੋ। ਕਈ ਤਾਂ ਮੈਨੂੰ ਪਤਾ ਜਾਂ ਬੈਡ ਕਮੈਂਟ ਜ਼ਿਆਦਾ ਆਉਣਗੇ। ਕੋਈ ਕੋਈ ਹੁੰਦਾ ਜਿਹੜਾ ਸਪੋਰਟ ਕਰਦਾ ਹਨਾ, ਲੱਤਾਂ ਖਿੱਚਣ ਵਾਲੇ ਤਾਂ ਵਾਲੇ ਹੁੰਦੇ ਆ, ਸਪੋਰਟ ਕਰਨ ਵਾਲਾ ਕੋਈ ਕੋਈ ਹੁੰਦਾ।
ਤੈਨੂੰ ਜਿੰਨਾ ਲੋਕਾਂ ਨੇ ਸਪੋਰਟ ਕੀਤਾ ਨਾ, ਤੈਨੂੰ ਸ਼ਰਮ ਆਣੀ ਚਾਹੀਦੀ। ਵੈਸੇ ਤਾਂ ਇਹ ਗੱਲ ਕਹਿੰਦੇ, ਤੈਨੂੰ ਲੋਕਾਂ ਨੇ ਸਪੋਰਟ ਕੀਤਾ ਹੈ, ਤੂੰ ਵਾਧੂ ਪੈਸੇ ਇਸ ਟਾਈਮ YT ਤੋਂ ਕਮਾ ਚੁੱਕੀ ਹੋਣੀ, ਪਰ ਤੈਨੂੰ ਬਸ ਇੱਕ ਗੱਲ ਹੈ, ਸਭ ਕੁਝ ਕਮਾ ਲਿਆ, ਬਸ ਸ਼ਰਮ ਰਹਿ ਗਈ ਕਮਾਣੀ, ਉਹ ਨਹੀਂ ਕਮਾ ਸਕਦੀ। ਨਾ ਤੂੰ ਕਮਾ ਸਕਦੀ ਹੈ, ਨਾ ਤੂੰ ਹੁਣ ਕਮਾ ਸਕਦੀ ਹੈ, ਨਾ ਤੂੰ ਅੱਗੇ ਜਾ ਕੇ ਕਮਾ ਸਕਦੀ ਹੈ।
ਆ ਮੇਰੀ ਵੀਡੀਓ ਪਹਿਲਾਂ ਬਾਅਦ ਚ ਪਾਉਗੀ, ਰੋਸਟਰ ਵਾਲੀਆਂ ਵੀਡੀਓ ਪਹਿਲਾਂ ਆਉਣਗੀਆਂ, ਮੇਰੀ ਵੀਡੀਓ ਬਾਅਦ ਚ ਆਊਗੀ।
ਦੇਖਿਆ, ਅਸਲ ਦੇ ਵਿੱਚ ਪ੍ਰੋਬਲਮ ਹੀ ਰੋਸਟਰਾਂ ਤੋਂ ਹੈ। ਇਹਨਾਂ ਨੂੰ ਕੋਈ ਲੋਕਾਂ ਤੋਂ ਥੋੜ੍ਹੀ ਪਤਾ, ਇਹਨਾਂ ਨੂੰ ਪਤਾ ਹੈ ਕਿ ਰੋਸਟਰ ਬੋਲਦੇ ਆ ਹਨਾ, ਗੱਲ ਕਰਦੇ ਆ ਸਾਡੇ ਬਾਰੇ, ਤੇ ਲੋਕੀ ਕਿਤੇ ਨਾ ਕਿਤੇ ਜਦੋਂ ਸੁਣਦੇ ਆ ਫਿਰ ਲੋਕਾਂ ਨੂੰ ਹੁੰਦਾ ਕਿ ਨਹੀਂ ਯਾਰ, ਅੱਗੇ ਤਾਂ ਇੱਕ ਹੀ ਬੰਦਾ ਬੋਲੀਏ, ਬੰਦਾ ਇਨਫਲੂਐਂਸ ਹੋ ਜਾਂਦਾ ਜਲਦੀ। ਹੁਣ ਰੋਸਟਰ ਜਿੱਦਾਂ ਮੈਂ ਬੋਲ ਰਹੀ ਹਾਂ ਹਨਾ, ਹੋਰ ਵਾਧੂ ਬੋਲਦੇ ਆ ਤੇ ਡਿਵਾਈਡ ਹੋ ਜਾਂਦਾ ਫਿਰ ਸਿਸਟਮ ਜਿਹਾ, ਫਿਰ ਸਿਸਟਮ ਜਿਹਾ ਹਿੱਲ ਜਾਂਦਾ ਇਹਨਾਂ ਦਾ। ਹੁਣ ਪ੍ਰੋਬਲਮ ਹੋਣ ਲੱਗ ਪਈ ਇਹਨੂੰ।
ਤਾਂ ਸੋਨੂੰ ਨੇ ਜਵਾਬ ਦਿੱਤਾ, ਰਿਪਲਾਈ ਦਿੱਤਾ। ਤੁਸੀਂ ਕੁਛ ਮਰਜ਼ੀ ਸਮਝੀ ਜਾਓ, ਮੈਨੂੰ ਪਤਾ ਮੈਂ ਆਪਣੀ ਨਜ਼ਰਾਂ 'ਚ ਸਹੀ ਆ, ਮਾਂ ਤੇਰੀ ਨਜ਼ਰਾਂ 'ਚ ਸਹੀ ਆ। ਬਾਕੀ ਆਪਾਂ
ਉਹ ਪਿੱਛੇ ਚੁੱਪ ਕਰਾ ਲੈ, ਮੈਨੂੰ ਸਿਰ ਸੁਰ ਪਾੜ ਦੇਣਾ ਪਤਾ ਨੀ।
ਪਤਾ ਮੈਂ ਆਪਣੀ ਨਜ਼ਰਾਂ 'ਚ ਸਹੀ ਆ, ਮਾਂ ਤੇਰੀ ਨਜ਼ਰਾਂ 'ਚ ਸਹੀ ਆ। ਬਾਕੀ ਆਪਾਂ
ਨੂੰ ਪਿੱਛੇ ਮਾਰ ਕੋਈ ਦਬਕਾ ਦੁਬਕਾ ਯਾਰ, ਤੂੰ ਕਹਿ ਕਿ ਤੁਹਾਡਾ ਘਰ ਚਲਾਉਣ ਵਾਲੀ ਵਿਚਾਰੀ ਡਿਸਟਰਬ ਹੋ ਰਹੀ ਸੁਣ ਕੇ। ਇੱਕ ਤਾਂ ਇਹ ਲੜੀ ਜਾਂਦੇ ਆ, ਗਾਲਾਂ ਕੱਢੀ ਜਾਂਦੇ ਆ। ਕਿੱਥੇ ਇੱਥੇ ਮੈਂ ਸਿੰਪਥੀ ਖੇਡਣੀ ਹੈ, ਗਰੀਬੀ Card ਖੇਡਣਾ, ਪਰ ਇਹਨਾਂ ਨੇ ਤਾਂ ਲੜ ਲੜ ਕੇ ਲੋਕਾਂ ਨੂੰ ਦਿਖਾ ਦੇਣਾ, ਲੋਕਾਂ ਨੇ ਮੇਰੀ ਗੱਲ ਘੱਟ ਤਾਂ ਇਹਨਾਂ ਦੀ ਗੱਲ ਜ਼ਿਆਦਾ ਸੁਣਨੀ ਹੈ।
ਕਿਸੇ ਨੂੰ ਗਲਤ ਕਮੈਂਟ ਨਹੀਂ ਕਰਦੇ।
ਮੈਨੂੰ ਤਾਂ ਪਹਾੜੀ ਤੱਕ ਤੋਂ ਸਰਕਦੀ ਚੱਕੋ ਬਸ ਕੁਛ ਵੀ ਬੋਲੇ ਆਓ, ਦੁਨੀਆ ਤੇ ਪਾਗਲ ਹੈ, ਮੇਰੀ ਸਬਸਕ੍ਰਾਈਬਰ ਤੇ ਪਾਗਲ ਹੈ, ਮੈਂ ਤਾਂ ਕੋਈ ਵੀ ਕਹਾਣੀ ਸੁਣਾਦਾ ਇਹਨਾਂ ਨੇ ਤੇ ਇੰਪ੍ਰੈਸ ਹੋ ਜਾਣਾ ਮੇਰੇ ਕੋਲੋਂ। ਸੋ ਇਹ ਸੀਗੇ ਸੋਨੂ ਕੌਰ ਦਾ Q&A, ਜਿਸ 'ਚ ਇਕੱਲਾ ਵਿਆਹ ਵਿਆਹ ਵਿਆਹ, ਕਿਉਂਕਿ ਆਪਣੇ ਆਪ ਨੂੰ ਐਕਚੁਅਲੀ ਨਾ ਉਹ ਕਰਨ ਆਈ ਸੀਗੀ, ਜਸਟੀਫਾਈ ਕਰਨ ਆਈ ਸੀਗੀ, ਕਿਉਂਕਿ ਕਾਫੀ ਇਹਦੇ ਤੇ ਰੋਸਟ ਬਣ ਰਹੇ ਸੀਗੇ, ਕੁਛ ਐਲੀਗੇਸ਼ਨ ਵੀ ਲੱਗੇ ਸੀਗੇ ਇਹਦੇ ਤੇ, ਤੇ ਆਪਣੇ ਆਪ ਨੂੰ ਹੁਣ ਦੱਸਣ ਆਈ ਸੀ ਉਹ ਸਹੀ ਹੈ ਤੇ ਤੁਸੀਂ ਸਾਰੇ ਗਲਤ ਹੋ, ਇਹ ਦੱਸਣ ਆਈ ਸੀਗੀ। ਸੋ ਇਹ ਵੀ ਇੱਕ ਸਕੈਮਰ ਹੈ, ਇਹਨਾਂ ਤੋਂ ਵੀ ਅਵੇਅਰ ਰਿਹਾ ਕਰੋ ਇਹਨਾਂ ਚੀਜ਼ਾਂ ਤੋਂ। ਤੇ ਬਾਕੀ ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਓ। Bye bye guys. ਦੇਖੋ ਲੋਕਾਂ ਨੇ ਨਾ ਜੋ ਵੀ ਕਰਨਾ ਹੁੰਦਾ ਹੈ ਨਾ ਕਰੀ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਲੋਕੀ ਤਾਂ ਹੈ ਹੀ ਬੇਵਕੂਫ।
ਬੈਗਨ।
Bye bye, take care.